ਦੇਸ਼ ਦੇ ਲਈ ਅੰਤਰਰਾਸ਼ਟਰੀ ਪੱਧਰ ਤੇ ਮੈਡਲ ਜਿੱਤਣ ਵਾਲੇ ਪਹਿਲਵਾਨ 23 ਅਪ੍ਰੈਲ ਤੋਂ ਜੰਤਰ ਮੰਤਰ ਤੇ ਧਰਨੇ ਤੇ ਬੈਠੇ ਨੇ, ਜਿੱਥੇ ਉਹਨਾਂ ਦੇ ਹੱਕ 'ਚ ਕਈ ਰਾਜਨੀਤਿਕ ਪਾਰਟੀਆਂ ਦੇ ਆਗੂ ਉੱਥੇ ਉਹਨਾਂ ਦੇ ਕੋਲ ਪਹੁੰਚ ਕੇ ਸਮਰਥਨ ਦੇਣ ਦੀ ਗੱਲ ਕਰ ਰਹੇ ਨੇ। ਉੱਥੇ ਹੀ ਹੁਣ ਦੇਸ਼ ਭਰ 'ਚ ਵੱਖ-ਵੱਖ ਵਰਗ ਦੇ ਲੋਕ ਅਤੇ ਆਮ ਜਨਤਾ ਵੀ ਉਹਨਾਂ ਦੇ ਖਿਡਾਰਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਅਤੇ ਭਾਜਪਾ ਦੇ ਸੰਸਦ ਮੈਂਬਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਐਸਸੀ ਦੇ ਹੁਕਮਾਂ ਤੇ ਮਹਿਲਾ ਪਹਿਲਵਾਨਾਂ ਦੇ ਨਾਲ ਜਿਨਸੀ ਸ਼ੋਸ਼ਣ ਦਾ ਮਾਮਲਾ ਦਰਜ ਕੀਤਾ ਗਿਆ, ਪਰ ਨਾ ਤਾਂ ਉਸ ਨੂੰ ਉਸ ਦੇ ਪਦ ਤੋਂ ਹਟਾਇਆ ਗਿਆ ਤੇ ਨਾ ਹੀ ਉਸ ਨੂੰ ਅਜੇ ਤੱਕ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਉੱਥੇ ਹੀ ਭਾਜਪਾ ਦੀ ਕੇਂਦਰ ਸਰਕਾਰ ਅਤੇ ਦੋਸ਼ੀ ਭਾਜਪਾ ਸੰਸਦ ਮੈਂਬਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਪ੍ਰਦਰਸ਼ਨਕਾਰੀ ਪਹਿਲਵਾਨਾਂ ਦੇ ਸਮਰਥਨ 'ਚ ਪੰਜਾਬ ਕਾਂਗਰਸ ਸੇਵਾ ਦਲ ਦੇ ਉਪ ਪ੍ਰਧਾਨ ਸੁਭਾਸ਼ ਭਾਰਗਵ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਕਪੂਰਥਲੇ ਵਿਖੇ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਸਿਲੋਨ ਦੇ ਬੈਨਰ ਲੈ ਕੇ ਜ਼ੋਰਦਾਰ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਕਾਂਗਰਸ ਸੇਵਾ ਦਲ ਪੰਜਾਬ ਦੇ ਮੀਤ ਪ੍ਰਧਾਨ ਸੁਭਾਸ਼ ਭਾਰਗਵ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਇਹ ਮਾਮਲਾ ਖੋਸਲਾ ਜੀ ਇਦਾਂ ਆ ਕਿ ਜਨਵਰੀ ਮਹੀਨੇ ਦੇ ਵਿੱਚ ਪਹਿਲੀ ਵਾਰੀ ਭਾਰਤ ਦੀਆਂ ਜਿਹੜੀਆਂ ਪਹਿਲਵਾਨ ਬੇਟੀਆਂ, ਜਿਹੜੀਆਂ ਸਾਡੇ ਹਿੰਦੁਸਤਾਨ ਦੀ ਸ਼ਾਨ, ਜਿਹੜੀਆਂ ਕਿ ਅਲੱਗ-ਅਲੱਗ ਵਰਗ ਦੇ ਵਿੱਚ ਦੇਸ਼ ਵਾਸਤੇ, ਕੋਈ ਓਲੰਪਿਕ ਵਿੱਚ, ਕੋਈ ਏਸ਼ੀਅਨ ਲੈਵਲ ਤੇ, ਕੋਈ ਨੈਸ਼ਨਲ ਲੈਵਲ ਤੇ ਔਰ ਕੋਈ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਦੇਸ਼ ਵਾਸਤੇ ਪਦਕ ਜਿੱਤ ਕੇ ਲਿਆਉਣ ਵਾਲੀਆਂ ਪਹਿਲਵਾਨ ਬੇਟੀਆਂ, ਜਿਹੜੀਆਂ ਕਿ ਜਨਵਰੀ ਦੇ ਵਿੱਚ ਪਹਿਲੀ ਵਾਰੀ ਉਹਨਾਂ ਨੇ ਜੰਤਰ ਮੰਤਰ ਦੇ ਉੱਤੇ ਬੈਠ ਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਸਾਂਸਦ ਬ੍ਰਿਜ ਭੂਸ਼ਣ ਸ਼ਰਨ ਦੇ ਉੱਪਰ ਦੋਸ਼ ਲਗਾਏ ਯੌਨ ਸ਼ੋਸ਼ਣ ਦੇ। ਜਨਵਰੀ ਮਹੀਨੇ ਦੇ ਵਿੱਚ ਬੈਠੇ ਤੇ ਆ ਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸਰਕਾਰ ਨੇ ਕਿ ਅਸੀਂ ਕੋਈ ਗੱਲ ਨਹੀਂ, ਕਾਰਵਾਈ ਕਰਾਂਗੇ, ਤੁਸੀਂ ਆਪਣੇ ਘਰ ਜਾਓ, ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।
ਉਹ ਆਸ਼ਵਾਸਨ ਤੋਂ ਬਾਅਦ ਉਹ ਬੇਟੀਆਂ ਉੱਠ ਕੇ ਆਪਣੇ ਘਰ ਚਲੀਆਂ ਗਈਆਂ। ਪਰ ਜਨਵਰੀ ਤੋਂ ਲੈ ਕੇ ਆ ਤੁਸੀਂ ਦੇਖੋ ਹੁਣ ਮਈ ਸਟਾਰਟ ਹੋ ਗਿਆ, ਅਪ੍ਰੈਲ ਤੱਕ 4 ਮਹੀਨੇ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਉੱਗ ਸੁੱਗ ਨਹੀਂ ਲਿੱਤੀ ਔਰ ਕਿਸੇ ਸੰਸਦ ਦੇ ਉੱਤੇ ਜਿਹੜਾ ਸੰਸਦ ਜੀ ਦੇ ਦੋਸ਼ ਲੱਗੇ ਸੀ, ਜਿਹੜਾ ਕਿ ਭਾਰਤੀ ਰੈਸਲਿੰਗ ਫੈਡਰੇਸ਼ਨ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਬਾਹੂਬਲੀ ਸੰਸਦ ਹੈ, ਕੋਈ ਉੱਤੇ ਕਾਰਵਾਈ ਨਹੀਂ ਹੋਈ। ਸਰਕਾਰ ਦਬਾਅ ਵਿੱਚ ਸੀ ਕਿਉਂਕਿ ਸਰਕਾਰ ਦਾ ਉਹ ਬਹੁਤ ਵੱਡਾ ਵੋਟ ਬੈਂਕ ਦੀ ਪ੍ਰਤੀਨਿਧਤਾ ਕਰਦਾ ਉਹ ਬੰਦਾ ਜਿਹੜਾ ਆ। ਉਸ ਤੋਂ ਬਾਅਦ 3 ਮਹੀਨੇ ਵੇਟ ਕਰਨ ਤੋਂ ਬਾਅਦ ਉਹ ਭਾਰਤ ਦੀਆਂ ਉਹ ਬੇਟੀਆਂ ਫਿਰ ਜੰਤਰ ਮੰਤਰ ਤੇ ਆ ਕੇ ਦਿੱਲੀ ਦੇ ਵਿੱਚ 11 ਦਿਨ ਤੋਂ ਬੈਠੀਆਂ। ਬੜੇ ਸ਼ਰਮ ਦੀ ਗੱਲ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਚੱਲ ਰਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਜਿਸ ਵੇਲੇ ਬਜਰੰਗ ਪੂਨੀਆ ਔਰ ਇਹ ਜਿਹੜੀਆਂ ਬੇਟੀਆਂ ਬੈਠੀਆਂ ਆ, ਇਹ ਮੈਡਲ ਲੈ ਕੇ ਆਈਆਂ, ਇਹਨਾਂ ਨੂੰ ਚਾਹ ਤੇ ਬੁਲਾਇਆ, ਖਾਣਾ ਖਵਾਇਆ, ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖਿਆ ਹੋਣਗੀਆਂ। ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਦੇਸ਼ ਦੀ ਸ਼ਾਨ ਹੋ ਔਰ ਅੱਜ ਉਹ ਦੇਸ਼ ਦੀ ਸ਼ਾਨ 11 ਦਿਨ ਤੋਂ ਦਿਨ ਰਾਤ ਸੜਕ ਦੇ ਉੱਤੇ ਉਹ ਬੇਟੀਆਂ ਸੌ ਰਹੀਆਂ। ਅੱਜ ਕੇਂਦਰ ਸਰਕਾਰ ਕਿੱਥੇ ਆ? ਉਹ ਭਾਰਤ ਦੀ ਸ਼ਾਨ ਸੜਕਾਂ ਦੇ ਉੱਤੇ ਸੌ ਰਹੀ ਆ, ਅੱਜ ਕੇਂਦਰ ਸਰਕਾਰ ਕਿੱਥੇ ਆ? ਮੈਂ ਪੁੱਛਣਾ ਚਾਹੁੰਦਾ ਸਮ੍ਰਿਤੀ ਇਰਾਨੀ ਨੂੰ, ਮੈਂ ਪੁੱਛਣਾ ਚਾਹੁੰਦਾ ਨਿਰਮਲਾ ਸੀਤਾਰਮਣ ਨੂੰ ਕਿ ਉਹ ਇੱਕ ਲੇਡੀ ਨੇ, ਜਿਸ ਵੇਲੇ ਦੇਸ਼ ਦੇ ਵਿੱਚ ਛੋਟਾ ਜਿਹਾ ਕੋਈ ਕੰਮ ਹੁੰਦਾ ਸੀ ਕਾਂਗਰਸ ਦੀ ਸਰਕਾਰ ਵੇਲੇ ਲੋਕ ਬਾਹਰ ਨਿਕਲ ਕੇ ਸੜਕਾਂ ਦੇ ਉੱਤੇ ਨਾਰੇ ਲਾਉਂਦੇ ਸੀ, ਅੱਜ ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ? ਕੇਂਦਰ ਦੇ ਗ੍ਰਹਿ ਮੰਤਰੀ, ਕਿਉਂਕਿ ਦਿੱਲੀ ਦੀ ਜਿਹੜੀ ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਸਾਰਾ ਗ੍ਰਹਿ ਮੰਤਰਾਲੇ ਦੇ ਅੰਡਰ ਹੈ। ਅੱਜ ਮੈਂ ਪੁੱਛਣਾ ਚਾਹੁੰਦਾ ਅਮਿਤ ਸ਼ਾਹ ਜੀ ਨੂੰ ਕਿ ਉਹ ਕਿੱਥੇ ਨੇ? ਨਰਿੰਦਰ ਮੋਦੀ ਜੀ, ਸਾਰੇ ਇਸ ਤਰ੍ਹਾਂ ਬੈਠੇ ਆ ਅੱਖਾਂ ਬੰਦ ਕਰਕੇ ਜਿੱਦਾਂ ਕੁਝ ਹੋਇਆ ਹੀ ਨਹੀਂ ਹੈ। ਤੋ ਇਹ ਬੜੇ ਸ਼ਰਮ ਦੀ ਗੱਲ ਹੈ ਕਿ 11 ਦਿਨ ਤੋਂ ਭਾਰਤ ਦੀਆਂ ਬੇਟੀਆਂ ਆਪਣੇ ਸ਼ਾਨ ਵਾਸਤੇ, ਆਪਣੇ ਮਾਨ ਸਨਮਾਨ ਦੀ ਲੜਾਈ ਵਾਸਤੇ ਬੈਠੀਆਂ ਔਰ ਇਸ ਤੋਂ ਵੀ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ 5 ਦਿਨ ਤੱਕ ਕਿਸੇ ਪੁਲਿਸ ਨੇ ਉੱਥੇ ਉਹਨਾਂ ਤੇ FIR ਨਹੀਂ ਕੀਤੀ। ਉਹ ਸੰਸਦ ਦੇ ਉੱਤੇ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਉੱਥੇ ਸੰਸਦ ਦੇ ਉੱਤੇ FIR ਦਰਜ ਹੋਈ ਹੈ। ਮੈਂ ਸਮਝਦਾ ਕਿ ਇਸ ਤੋਂ ਵੱਡਾ ਦੁਨੀਆ ਦੇ ਇਸ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਇਸ ਤੋਂ ਵੱਡੀ ਨਲਾਇਕ ਔਰ ਇਸ ਤੋਂ ਵੱਡੀ ਘਟੀਆ ਸਰਕਾਰ ਕੋਈ ਨਹੀਂ ਹੋ ਸਕਦੀ, ਜਿਹਦੇ ਵਿੱਚ ਸੁਪਰੀਮ ਕੋਰਟ ਨੂੰ ਆ ਕੇ ਸੰਗਿਆਨ ਲੈਣਾ ਪਵੇ ਕਿ ਭਾਈ FIR ਕਿਉਂ ਨਹੀਂ ਕਰੀ, ਜਦ ਕਿ ਤੁਸੀਂ ਸਾਰੇ ਲਾਅ ਨਾਲ ਸੰਬੰਧਿਤ ਤੋਂ ਜਾਣਦੇ ਹੋ ਇਸ ਗੱਲ ਨੂੰ ਕਿ ਅਗਰ ਇੱਦਾਂ ਦਾ ਕੋਈ ਮਾਮਲਾ ਹੁੰਦਾ ਹੈ ਤਾਂ ਸੁਪਰੀਮ ਕੋਰਟ ਦੇ ਆਰਡਰ ਹੈ ਕਿ ਪਹਿਲਾਂ FIR ਹੋਏਗੀ, ਛਾਣਬੀਣ ਬਾਅਦ 'ਚ ਹੋਏਗੀ। ਇਹੋ ਜਿਹਾ ਕਿਹੜਾ ਦਬਾਅ ਆ ਪ੍ਰਧਾਨ ਮੰਤਰੀ ਤੇ, ਅਮਿਤ ਸ਼ਾਹ ਜੀ ਦੇ ਉੱਤੇ, ਸਾਰੇ ਮੰਤਰੀ ਮੰਡਲ ਦੇ ਉੱਤੇ ਅੱਜ ਇਹੋ ਜਿਹਾ ਕਿਹੜਾ ਦਬਾਅ ਆ ਕਿ ਬ੍ਰਿਜ ਭੂਸ਼ਣ ਸ਼ਰਨ ਇੰਨਾ ਵੱਡਾ, ਇੰਨਾ ਤਾਕਤਵਰ ਬੰਦਾ ਹੋ ਗਿਆ? ਅਸੀਂ ਸੁਣਦੇ ਸੀ ਕਿ ਉਹ ਬਾਹੂਬਲੀ ਹੈ, ਪਰ ਵਾਕਈ ਉਹ ਗੱਲ ਸਾਬਿਤ ਹੋ ਰਹੀ ਹੈ ਕਿ ਉਹ ਇੱਕ ਭਾਜਪਾ ਦਾ ਇੱਕ ਬਾਹੂਬਲੀ ਨੇਤਾ ਆ। ਭਾਰਤੀ ਜਨਤਾ ਪਾਰਟੀ ਜਿਹੜੇ ਐਲੀਗੇਸ਼ਨ ਲਾਉਂਦੀ ਸੀ ਕਿ ਕਾਂਗਰਸ ਪਾਰਟੀ ਦੇ ਵਿੱਚ ਬਾਹੂਬਲੀ ਲੋਕ ਨੇ, ਪਰਿਵਾਰਵਾਦ ਹੈ, ਮੈਂ ਕਹਿੰਦਾ ਵੀ ਅੱਜ ਪਰਿਵਾਰਵਾਦ ਦੀ ਕਹਾਣੀ ਸੁਣ ਲਓ। ਅੱਜ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਹੈ, ਇਹ ਆਪ ਭਾਰਤੀ ਫੈਡਰੇਸ਼ਨ ਆਫ ਇੰਡੀਆ ਦਾ ਜਿਹੜਾ ਕੁਸ਼ਤੀ ਦਾ ਸੰਘ ਹੈ, ਉਹਦਾ ਆਪ ਇਹ ਪ੍ਰਧਾਨ ਹੈ। ਇਹਦਾ ਜਿਹੜਾ ਮੁੰਡਾ ਹੈ, ਉਹਦਾ ਉਪ ਪ੍ਰਧਾਨ ਹੈ। ਇਹਦਾ ਜਿਹੜਾ ਜਵਾਈ ਹੈ, ਉਹ ਬਿਹਾਰ ਦੇ ਕੁਸ਼ਤੀ ਸੰਘ ਦਾ ਪ੍ਰੈਜ਼ੀਡੈਂਟ ਹੈ। ਇਹਦੇ ਬੇਟੇ ਦਾ ਜਿਹੜਾ ਸਾਲਾ ਆ, ਉਹ ਸੈਕਟਰੀ ਹੈ ਇਸ ਸੰਘ ਦਾ। ਤਾਂ ਇਸ ਤੋਂ ਵੱਡਾ ਪਰਿਵਾਰਵਾਦ ਤਾਂ ਮੈਂ ਕਹਿੰਦਾ ਦੁਨੀਆ ਦੇ ਵਿੱਚ ਕਿਤੇ ਹੈ ਹੀ ਨਹੀਂ ਆ। ਇਹਨਾਂ ਨੇ ਤਾਂ 7 ਸਾਲਾਂ ਵਿੱਚ ਐਡਾ ਵੱਡਾ ਪਰਿਵਾਰਵਾਦ ਪੈਦਾ ਕਰਤਾ। ਕਾਂਗਰਸ ਦੇ ਉੱਤੇ 70 ਸਾਲ ਦੇ ਉੱਤੇ ਐਲੀਗੇਸ਼ਨ ਲਾ ਰਹੇ ਕਿ ਇਹਨਾਂ ਨੇ ਪਰਿਵਾਰਵਾਦ ਪੈਦਾ ਕੀਤਾ। ਸੋ ਅੱਜ ਮੈਂ ਗੱਲ, ਸਵਾਲ ਇਹ ਨਹੀਂ ਹੈ ਕਿ ਇਹ ਵਿਅਕਤੀ ਕਿਹੜੇ ਦਲ ਨਾਲ ਸੰਬੰਧਿਤ ਹੈ, ਕਿਹੜੀ ਚੀਜ਼ ਨਾਲ ਸੰਬੰਧਿਤ। ਮੈਂ ਕਹਿੰਦਾ ਪ੍ਰਧਾਨ ਮੰਤਰੀ ਜ਼ਿੰਮੇਵਾਰੀ ਕੀ ਹੈ? ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਹੁੰਦਾ ਆ।
ਤੁਸੀਂ ਸੰਵਿਧਾਨ ਦੀ ਪਰਿਭਾਸ਼ਾ ਕਿੱਦਾਂ ਦੇਖਦੇ ਇੱਥੇ?
ਸੰਵਿਧਾਨ ਦੀ ਪਰਿਭਾਸ਼ਾ ਇਹ ਆ ਕਿ ਜਦੋਂ ਕੋਈ ਕਿਸੇ ਦੇ ਉੱਤੇ ਯੌਨ ਸ਼ੋਸ਼ਣ ਦੇ ਜਦੋਂ ਕੋਈ ਐਲੀਗੇਸ਼ਨ ਲੱਗਦੇ ਆ, ਸਾਡੀ ਜਿਹੜੀ ਸੁਪਰੀਮ ਕੋਰਟ ਆ, ਉਹ ਕਹਿੰਦੀ ਹੈ ਕਿ ਉਸ ਵੇਲੇ ਉਸ ਮੁੱਦੇ ਤੇ ਪਹਿਲਾਂ FIR ਹੁੰਦੀ ਆ, ਫਿਰ ਛਾਣਬੀਣ ਹੁੰਦੀ ਆ। ਅਗਰ ਕੋਈ ਸੰਗੀਨ ਆਰੋਪ ਕਿਸੇ ਇਹੋ ਜਿਹੀ ਪਰਸਨੈਲਿਟੀ ਦੇ ਉੱਤੇ ਲੱਗਦੇ ਆ ਤਾਂ ਉਹ ਕਹਿੰਦੇ ਪਹਿਲਾਂ ਛਾਣਬੀਣ ਬਾਅਦ ਦੀ ਗੱਲ ਆ, ਪਹਿਲਾਂ FIR ਕਰੋ। ਇੱਥੇ ਤਾਂ ਪੁਲਿਸ FIR ਕਰ ਹੀ ਨਹੀਂ ਰਹੀ ਹੈ। ਇੱਦਾਂ ਲੱਗ ਰਿਹਾ ਕਿ ਪੁਲਿਸ ਦੇ ਨਾਲ ਨਾਲ ਸਾਰੀ ਸਰਕਾਰ ਜਿਹੜੀ ਆ, ਉਹ ਕੰਨਾਂ 'ਚ ਰੂੰ ਦੇ ਕੇ ਸੌਂ ਗਈ ਹੈ। ਸੋ ਅਸੀਂ ਅੱਜ ਕਾਂਗਰਸ ਸੇਵਾ ਦਲ ਵੱਲੋਂ, ਪੂਰੇ ਜ਼ਿਲ੍ਹਾ ਕਾਂਗਰਸ ਸੇਵਾ ਦਲ ਦੀ ਸਮੁੱਚੀ ਟੀਮ ਅੱਜ ਇੱਥੇ ਸਾਡੇ ਆਲ ਇੰਡੀਆ ਪ੍ਰਧਾਨ ਲਾਲਜੀ ਦੇਸਾਈ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਇਹ ਪ੍ਰਦਰਸ਼ਨ ਇਕੱਲਾ ਇੱਥੇ ਨਹੀਂ ਹੋ ਰਿਹਾ, ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰ ਲੈਵਲ ਦੇ ਉੱਤੇ ਇਹ ਪ੍ਰਦਰਸ਼ਨ ਹੋ ਰਹੇ ਆ। ਭਾਰਤ ਦੀਆਂ ਬੇਟੀਆਂ ਨੂੰ ਇਨਸਾਫ ਦਿਵਾਉਣ ਵਾਸਤੇ, ਉਹਨਾਂ ਦੀ ਅਸਮਤ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਇਸ ਬਾਹੂਬਲੀ MP ਦੁਆਰਾ, ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ, ਗ੍ਰਹਿ ਮੰਤਰਾਲੇ ਔਰ ਜਿਹੜੀ ਦਿੱਲੀ ਪੁਲਿਸ ਆ, ਉਹ ਤੁਰੰਤ ਇਹਦੀ ਗ੍ਰਿਫਤਾਰੀ ਕਰੇ ਔਰ ਇਹਨੂੰ ਗ੍ਰਿਫਤਾਰ ਕਰਕੇ ਇਹੋ ਜਿਹੇ ਜਿਹੜੇ ਬਾਹੂਬਲੀ ਜਿਹੜੇ ਬੇਟੀਆਂ ਦਾ ਸ਼ੋਸ਼ਣ ਕਰਦੇ, ਇਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸਿੱਟਣ ਔਰ ਇਸ ਬੇਟੀਆਂ ਨੂੰ ਇਨਸਾਫ ਦਿੱਤਾ ਜਾਏ, ਇਹ ਸਾਡੀ ਮੰਗ ਆ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ, ਜੈ ਭਾਰਤ।
Tej Channel ਦੇ lkapurthala ਤੋਂ ਨਰੇਸ਼ ਖੋਸਲਾ ਦੀ ਰਿਪੋਰਟ।